To you.
ਆ ਚਮਚ ਲੈ ਕੇ ਆ ਅੰਦਰੋਂ।
ਜਾ ਲਿਆਓ।
ਜਾ ਲੈ ਕੇ ਆ।
ਲੈ ਦੇਖੀ ਜਾ। ਲੈ ਫੜ।
ਇੱਕ ਨਹੀਂ, ਤਿੰਨ ਚਾਰ ਤਾਂ ਲਿਆਂਦੀ।
ਲੈ
ਇੱਧਰ ਇੱਧਰ ਹੀ ਆ, ਘੁੰਮ ਕੇ ਘੁੰਮ ਗਿਆ ਇੱਧਰ ਦੀ।
ਲਿਆਓ।
ਲੈ ਤੁਸੀਂ ਵੀ ਖਿਲਾ ਦਿਓ।
ਲੈ।
ਬਸ ਖਿਲਾਤਾ। ਪਾਪਾ, ਤੁਸੀਂ ਵੀ ਮਾੜਾ ਜਿਹਾ ਆ ਖਿਲਾ ਦਿਓ ਇਹਨੂੰ।
ਨਹੀਂ, ਆ ਖਿਲਾ ਦੋ।
ਨਹੀਂ, ਬਾਕੀ ਦਾ ਕੇਕ ਦਾ ਕੇ ਦੇ।
ਆ ਲੈ, ਆ ਲੈ ਬਾਬਾ ਬਾਬਾ, ਆ ਲੈ।
ਯਾਰ।
ਕਿਹੜਾ ਕਰਾਉਣਾ ਆ ਕਰ। ਲੈ ਤੂੰ ਮੇਰੇ ਮੂੰਹ 'ਚ ਪਾ।
ਚਲੋ, ਕੱਟ ਹੋ ਗਿਆ, ਚਲੋ ਖਤਮ ਕਰੋ।
ਚਲੋ।
ਮੈਂ ਤੇਰੇ ਖਿਲਾਇਆ ਨਹੀਂ।
ਤੂੰ ਖਿਲਾ ਨਾ, ਤੂੰ ਖਿਲਾ ਦੇ
ਖਿਲਾਤਾ ਤੂੰ, ਖਿਲਾਤਾ, ਇਹਨੇ ਚਾਕਲੇਟ ਖਿਲਾਤਾ।
ਖਿਲਾ ਦਿੱਤਾ।
ਲੈ ਹੁਣ ਖਿਲਾ, ਚੱਲ ਖਿਲਾ ਦੇ ਹੁਣ ਗਰਗੀ।
ਲੈ।
ਚੱਲ ਖਤਮ।
ਨਾ, ਮੂੰਹ ਚੋਂ ਕੱਢ ਲਈ।
ਲੈ ਲਾ।
ਬਸ ਚਲੋ।
ਚਲੋ ਆ ਆ ਆ ਪਿਆ ਬਾਬਾ ਖਾ ਲੈ, ਖਾ ਲੈ, ਪਾਗਲ ਹੈ, ਤੋਤਾ ਆ।
ਖਾ ਲੈ। ਲੈ।
ਏ ਵੈਸੇ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਪਾਗਲ ਹੋ ਗਈ ਤੂੰ, ਇਡੀਅਟ।
ਲਿਆ ਉਹ ਤੋਂ ਕੋਲੀਆਂ।
ਛੱਡ ਪਰਾਂ, ਸਵੇਰ ਨੂੰ ਖਾ ਲਿਓ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਬੰਸ ਲਾਲ ਹੈ।
ਹਰਬੰਸ ਲਾਲ ਜੀ, ਕੀ ਘਟਨਾ ਹੋਈ, ਕਿਸ ਤਰੀਕ ਦੀ ਘਟਨਾ ਸੀ ਜੀ?
ਘਟਨਾ ਇਹ ਚੌਵੀ ਤਿੰਨ ਦੀ ਆ ਜੀ, ਦੋ ਹਜ਼ਾਰ ਚੌਵੀ।
ਜੀ। ਜੀ।
ਇਹ ਸਾਡੀ ਬੱਚੀ ਦਾ ਜਨਮਦਿਨ ਸੀ।
ਹੂੰ।
ਅਸੀਂ ਇੱਕ ਕੇਕ ਮੰਗਵਾਇਆ ਆਨਲਾਈਨ zomato ਦੇ ਥਰੂ ਅਤੇ ਉਹ ਕੇਕ ਕੱਟਿਆ ਸੀ ਸਵਾ ਕੁ ਸੱਤ ਵਜੇ।
ਹੂੰ। ਜੀ।
ਛੇ ਵਜੇ ਔਡਰ ਕੀਤਾ, ਸਾਢੇ ਛੇ ਪਹੁੰਚ ਗਿਆ, ਸਵਾ ਕੁ ਸੱਤ ਵਜੇ ਅਸੀਂ ਕੱਟ ਲਿਆ।
ਹੂੰ। ਜੀ।
ਉਸ ਖਾਣ ਤੋਂ ਬਾਅਦ ਸਾਡੇ ਘਰ ਦੇ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ ਅਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ 'ਤੇ ਭਾਰਾਪਨ ਆ ਰਿਹਾ ਸੀ।
ਜੀ। ਹੂੰ।
ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ ਦਸ ਸਾਲ ਜਿਹਦਾ ਜਨਮਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ ਅੱਠ ਕੁ ਸਾਲ ਦੀ ਸੀ।
ਹੂੰ। ਹੂੰ। ਜੀ। ਹੂੰ।
ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ।
ਹੂੰ।
ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ।
ਹੂੰ। ਜੀ। ਹੂੰ।
ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰਫ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਹੂੰ। ਹੂੰ। ਜੀ।
ਅਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਅਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ।
ਹੂੰ। ਹੂੰ। ਹੂੰ।
ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ੍ਹ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ।
ਹੂੰ। ਹੂੰ। ਹੂੰ।
ਅਸੀਂ ਚਲੋ ਥੋੜ੍ਹਾ ਥੋੜ੍ਹਾ ਪਾਣੀ ਮੂੰਹ 'ਚ ਪਾਉਂਦੇ ਰਹੇ।
ਹੂੰ।
ਉਸ ਤੋਂ ਬਾਅਦ ਉਹ ਸੋ ਗਈ।
ਹੂੰ।
ਗੈ ਚਾਰ ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ।
ਹੂੰ।
ਸਾਨੂੰ ਲੱਗਿਆ ਵੀ ਇਹ 'ਤੇ ਸਾਹ ਚੱਲ ਰਿਹਾ ਅਤੇ ਅਸੀਂ ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ਈ ਸੀ ਜੀ ਕੀਤੀ।
ਹੂੰ। ਜੀ। ਹੂੰ। ਹੂੰ।
ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ।
ਜੀ।
ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਅਤੇ ਇਨਫੋਰਮੇਸ਼ਨ ਦੇ ਦਿੱਤੀ ਪੁਲਿਸ ਨੂੰ।
ਹੂੰ।
ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ।
ਹੂੰ। ਹੂੰ।
ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ।
ਸਰ, ਰਿਪੋਰਟ ਆ ਗਈ ਜੀ ਪੋਸਟ?
ਨਹੀਂ ਆਈ ਹਾਲੇ ਰਿਪੋਰਟ ਜੀ।
ਜੀ, ਤੇ ਐਫ ਆਈ ਆਰ ਵਗੈਰਾ ਦਰਜ ਕਰਵਾਈ?
ਐਫ ਆਈ ਆਰ ਦਰਜ ਹੋ ਗਈ ਹੈ ਜੀ।
ਜੀ।
ਅਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ।
ਹੂੰ।
ਅਤੇ ਅਸੀਂ ਸੀ ਐਮ ਓ ਦਫ਼ਤਰ ਵੀ ਗਏ ਸੀ।
ਹੂੰ।
ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ।
ਹੂੰ।
ਉਹ ਕਹਿੰਦੇ ਅਸੀਂ ਚਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ।
ਹੂੰ। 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 ਸਰ, ਕਿਸ ਨੇ ਕਹੀ ਇਹ ਗੱਲ?
ਇਹ ਜਸਵਿੰਦਰ ਸਿੰਘ ਸੀ ਇੱਕ, ਉਹ ਅਸੀਂ ਸੀ ਐਮ ਓ ਨੂੰ ਮਿਲੇ, ਉਹਨਾਂ ਨੇ ਉਹਨੂੰ ਬੁਲਾਇਆ ਵੀ ਤੁਸੀਂ ਇਹਨਾਂ ਦੀ ਸੁਣੋ, ਇਹਨਾਂ ਦੀ ਐਪਲੀਕੇਸ਼ਨ ਲਓ ਅਤੇ ਲੈ ਕੇ ਤੁਸੀਂ ਇਹਦੀ ਅੱਗੇ ਕਾਰਵਾਈ ਕਰੋ।
ਹੂੰ। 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 ਸਰ, ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਜਿਸ ਤਰ੍ਹਾਂ ਨਾਲ ਬੇਟੀ ਦੀ ਡੈਥ?
ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਹੂੰ।
ਉਹਨਾਂ ਨੂੰ ਫੋਨ ਪਿੱਛੇ ਕਰੋ। ਹਾਂਜੀ ਸਰ, ਕੀ ਮਾਮਲਾ ਜਿਹੜਾ ਕੇਕ ਖਾਣ ਨਾਲ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਮੌਤ ਹੋਣ ਦਾ ਮਾਮਲਾ ਸਾਹਮਣੇ, ਕੀ ਮਾਮਲਾ ਕੀ ਹੈ ਪੂਰਾ?
ਸਾਡੇ ਕੋਲ ਪੱਚੀ ਤਰੀਕ ਨੂੰ ਕਾਜਲ ਪੁੱਤਰੀ ਹਰਵੰਸ ਲਾਲ ਵਾਸੀ ਅਮਨ ਨਗਰ Patiala ਨੇ ਬਿਆਨ ਲਿਖਾਇਆ ਸੀ ਵੀ ਉਹਦੀ ਬੇਟੀ ਦਾ ਜਨਮ ਦਿਨ ਸੀਗਾ ਚੌਵੀ ਤਰੀਕ ਨੂੰ। ਉਹਨਾਂ ਨੇ ਇੱਕ ਕੇਕ ਮੰਗਾਇਆ ਸੀ zomato ਤੋਂ। zomato ਦਾ ਕੇਕ ਖਾਣ ਤੋਂ ਬਾਅਦ ਬੱਚੀ ਜਿਹੜੀ ਆ ਉਲਟੀ ਉਲਟੀ ਕਰਨ ਲੱਗ ਗਈ। ਸਵੇਰੇ ਉੱਠ ਕੇ ਉਹਨਾਂ ਨੇ ਦੇਖਿਆ, ਰਾਤ ਨੂੰ ਤਾਂ ਬੱਚੀ ਸੌ ਗਈ, ਸਵੇਰੇ ਉੱਠ ਕੇ ਦੇਖਿਆ ਪੂਰੀ ਠੰਡੀ ਹੋਈ ਸੀ। ਉਹਨਾਂ ਨੇ ਚੱਕ ਕੇ ਹਸਪਤਾਲ ਲੈ ਗਏ ਤੇ ਉਹਦੀ ਉੱਥੇ ਡੈਥ ਹੋ ਗਈ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਜਿਹੜੀ ਸਾਨੂੰ ਸ਼ੱਕ ਹੈ ਵੀ ਜਿਹੜੀ ਸਾਡੀ ਬੱਚੀ ਆ ਉਹ ਕੇਕ ਖਾਣ ਕਾਰਨ ਮਰੀ ਆ, ਵੀ ਉਹ 'ਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਅਸੀਂ ਬੱਚੀ ਦਾ ਜਿਹੜਾ ਪੋਸਟਮਾਰਟਮ ਵੀ ਕਰਵਾ ਲਿਆ ਤੇ ਕੇਕ ਵੀ ਅਸੀਂ ਕਬਜ਼ੇ 'ਚ ਲੈ ਲਿਆ। ਦੋਨਾਂ ਨੂੰ ਐਫ ਐਸ ਐਲ ਭੇਜਣ ਲੱਗਿਆ। ਜੋ ਵੀ ਰਿਪੋਰਟ ਆਊਗੀ, ਉਹਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ ਹੈ।
ਹੁਣ ਕਿਸ ਤਰੀਕੇ ਦਾ ਪਰਚਾ ਜਿਹੜਾ ਦਰਜ ਕੀਤਾ ਹੈ, ਕਿਹਦੇ ਖਿਲਾਫ ਕੀਤਾ ਗਿਆ ਜੀ?
ਇਹ ਅਸੀਂ ਜੀ ਇੱਕ ਜਿਹੜੀ ਇੱਥੇ zomato ਕੰਪਨੀ ਦੇ ਥਰੂ ਅਸੀਂ ਮੰਗਵਾਇਆ ਸੀ ਕੇਕ, ਕੇਕ ਕਹਾਣਾ ਹੈ ਜਿਹੜੀ ਸੜਕ ਦੇ ਉੱਤੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ।
ਹੁਣ ਇਨਵੈਸਟੀਗੇਸ਼ਨ ਕਿਸ ਤਰੀਕੇ ਦੀ ਚੱਲ ਰਹੀ ਜੀ ਲੜਕੀ ਦਾ ਪੋਸਟਮਾਰਟਮ?
ਬਸ ਅਸੀਂ ਹੁਣ ਐਫ- ਉਹ ਹੋ ਗਿਆ ਜੀ, ਪੋਸਟਮਾਰਟਮ ਹੋ ਗਿਆ। ਹੁਣ ਤਾਂ ਅਸੀਂ ਐਫ ਐਸ ਐਲ ਦੀਆਂ ਰਿਪੋਰਟਾਂ ਜਿਹੜੀਆਂ ਵੇਟ ਕਰ ਰਹੇ ਹਾਂ। ਜਦੋਂ ਐਫ ਐਸ ਐਲ ਦੀ ਰਿਪੋਰਟ ਆ ਗਈ, ਉਹਦੇ ਆਧਾਰ ਤੇ ਜੇ ਸੂਰਤ ਹੋਊਗੀ ਤਾਂ ਅਸੀਂ ਕਾਰਵਾਈ ਅਮਲ 'ਚ ਕਰਾਂਗੇ।